ਸੋ ਮਹਾਂ ਸ਼ਿਵਰਾਤਰੀ ਤੇ ਗੁਰਦਾਸਪੁਰ ਪੁਲਿਸ ਵੱਲੋਂ ਵੀ ਜਿਹੜੇ ਜੀ ਪ੍ਰਬੰਧ ਜਿਹੜੇ ਆ ਪ੍ਰੋਪਰ ਕੀਤੇ ਗਏ ਨੇ। ਸੋ ਐਸਐਚਓ ਬਹਿਰਾਮਪੁਰ ਸਾਡੇ ਨਾਲ ਨੇ, ਗੱਲਬਾਤ ਕਰ ਲੈਣੇ ਆ। ਭਾਜੀ, ਕਿੱਦਾਂ ਦੇ ਅੱਜ ਪ੍ਰਬੰਧ ਜਿਹੜੇ ਕੀਤੇ ਗਏ ਨੇ?
ਅੱਜ ਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਤੇ ਲੋਕਾਂ 'ਚ ਬਹੁਤ ਸ਼ਰਧਾ ਭਾਵਨਾ ਹੈ। ਇਸ ਕਰਕੇ ਜਿਹੜੀ ਆਪਣੇ ਸਾਡੇ ਵੱਲੋਂ ਹਰ ਇੱਕ ਮੰਦਰ ਦੀ ਸੁਰੱਖਿਆ ਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤੇ ਮੈਂ ਖੁਦ ਵੀ ਆਪਣੇ ਸਾਰੇ ਮੰਦਰਾਂ ਦੀ ਜਾ ਕੇ ਚੈਕਿੰਗ ਕਰ ਰਿਹਾ ਕਿ ਕੋਈ ਆਪਣੇ ਕੋਈ ਅਣਸੁਖਾਵੀਂ ਨਾ ਘਟਨਾ ਵਾਪਰੇ, ਕੋਈ ਸ਼ਰਾਰਤੀ ਅਨਸਰ ਕੋਈ ਇਹੋ ਜਿਹੀ ਘਟਨਾ ਨਾ ਆਪਣੇ ਕਰ ਸਕੇ ਜਿੰਨਾ ਕੋਈ ਲੋਕਾਂ ਨੂੰ ਪਰੇਸ਼ਾਨੀ ਆਏ।
ਭਾਈ, ਜਿਹੜੇ ਕੋਈ ਸ਼ਰਾਰਤੀ ਅਨਸਰ ਹੁੰਦੇ, ਜਿਸ ਤਰ੍ਹਾਂ ਕੋਈ ਭੰਗ ਦਾ ਸੇਵਨ ਕਰ ਲੈਂਦੇ ਆ ਔਰ ਗਲਤ ਜਿਹੜੇ ਹਰਕਤਾਂ ਕਰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੀ ਮੈਸੇਜ ਦੇਣਾ ਚਾਹੁੰਦਾ ਕਿ ਆਪਣੇ ਤਿਉਹਾਰ ਜਿਹੜੇ ਖੁਸ਼ੀ ਨਾਲ ਮਨਾਓ, ਕੋਈ ਗਲਤ ਹਰਕਤ ਨਾ ਕਰੇ ਤਾਂ ਵੀ ਕਿਸੇ ਨੂੰ ਪਰੇਸ਼ਾਨੀ ਨਾ ਆਏ। ਜੇ ਕੋਈ ਗਲਤ ਹਰਕਤ ਕਰਦਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਐਸਐਸਪੀ ਸਾਹਿਬ ਵੱਲੋਂ ਵੀ ਕੱਲ੍ਹ ਇੱਕ ਹੁਕਮ ਜਾਰੀ ਕੀਤਾ ਗਿਆ ਸੀ ਕਿ ਸਪੈਸ਼ਲ ਜਿਹੜੇ ਪ੍ਰਬੰਧ ਕੀਤੇ ਗਏ ਆ ਸ਼ਿਵਰਾਤਰੀ ਤੇ ਜੀ।
ਹਾਂਜੀ, ਹਾਂਜੀ, ਐਸਐਸਪੀ ਸਾਹਿਬ ਵੱਲੋਂ ਖਾਸ ਪ੍ਰਬੰਧ ਕੀਤੇ ਗਏ। ਉਹਨਾਂ ਨੇ ਹਰ ਇੱਕ ਮੰਦਿਰ ਦੇ ਵਿੱਚ ਸਿਕਿਉਰਿਟੀ ਦਾ ਆਪਣੇ ਕੀਤਾ ਗਿਆ ਅਰੇਂਜਮੈਂਟ, ਤੇ ਹਰ ਕੋਈ ਵੀ ਸ਼ਰਾਰਤੀ ਅਨਸਰ ਨੂੰ ਕੋਈ ਇਹੋ ਜਿਹੀ ਵਾਰਦਾਤ ਨਹੀਂ ਕਰਨ ਦਿੱਤੀ ਜਾਊਗੀ। ਜੇ ਕੋਈ ਕਰੂਗਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ।
ਸਪੈਸ਼ਲ ਟੀਮਾਂ ਭਾਜੀ ਬਣਾਈਆਂ ਗਈਆਂ ਨੇ?
ਕੁਝ ਸਪੈਸ਼ਲ ਟੀਮਾਂ ਵੀ ਬਣਾਈਆਂ ਗਈਆਂ, ਉਹ ਚੈਕਿੰਗ ਕਰ ਰਹੀਆਂ ਨੇ। ਜੇ ਕੋਈ ਇਹੋ ਜਿਹਾ ਕੋਈ ਬੰਦਾ, ਸ਼ੱਕੀ ਬੰਦਾ ਨਜ਼ਰ ਆਊਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਤੇ ਆਮ ਜਨਤਾ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੇ ਤੁਹਾਨੂੰ ਕੋਈ ਇਹੋ ਜਿਹਾ ਕੋਈ ਸ਼ੱਕੀ ਬੰਦਾ ਜਾਂ ਕੋਈ ਸ਼ਰਾਰਤੀ ਅਨਸਰ ਕੋਈ ਨਜ਼ਰ ਆਉਂਦਾ ਤੇ ਉਹ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਜਾਵੇ।
ਧੰਨਵਾਦ ਭਾਜੀ, ਸ਼ੁਕਰੀਆ। ਸੋ ਇਹ ਗੱਲਬਾਤ ਕਰ ਰਹੇ ਸੀ ਜੀ ਐਸਐਚਓ ਬਹਿਰਾਮਪੁਰ ਨੇ ਔਰ ਐਸਐਸਪੀ ਗੁਰਦਾਸਪੁਰ ਵੱਲੋਂ ਜਿਹੜੇ ਜੀ ਸਪੈਸ਼ਲ ਆਰਡਰ ਕੀਤੇ ਗਏ ਨੇ, ਹੁਕਮ ਕੀਤੇ ਗਏ ਨੇ ਵੀ ਜਿਹੜੇ ਪ੍ਰਬੰਧ ਵਾ, ਜਿਹੜੇ ਪ੍ਰੋਪਰ ਜਿਹੜੇ ਪ੍ਰਬੰਧ ਕੀਤੇ ਗਏ ਔਰ ਉਹ ਸ਼ਰਾਰਤੀ ਅਨਸਰਾਂ ਨੂੰ ਤਾੜਨਾ ਵੀ ਕੀਤੀ ਗਈ ਹੈ ਜੀ।